Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਈਡੀ ਦਾ ਦੋਸ਼, ਕੇਜਰੀਵਾਲ ਜੇਲ੍ਹ ਦੇ ਵਿੱਚ ਜਾਣਬੁੱਝ ਕੇ ਅੰਬ ਤੇ ਮਠਿਆਈਆਂ ਖਾ ਰਹੇ। ਬੱਚੀ ਨੂੰ ਜ਼ਿੰਦਾ ਦਫਨਾਉਣ ਦੇ ਮਾਮਲੇ ਦੇ ਵਿੱਚ ਔਰਤ ਨੂੰ ਫਾਂਸੀ ਦੀ ਸਜ਼ਾ ਹੋਈ। ਸੁਖਦੇਵ ਸਿੰਘ ਢੀਂਡਸਾ ਨੂੰ ਮਨਾਉਣ ਪਹੁੰਚੇ ਸੁਖਬੀਰ ਸਿੰਘ ਬਾਦਲ। ਅਬੋਹਰ ਦੇ ਵਿੱਚ ਸੈਲਫੀ ਲੈਂਦੇ ਨੌਜਵਾਨ ਦੀ ਹੋਈ ਮੌਤ। ਨਵਜੋਤ ਸਿੰਘ ਸਿੱਧੂ ਨੇ ਕੀਤੀ ਪਟਿਆਲਾ ਵਿੱਚ ਕਾਂਗਰਸੀਆਂ ਨਾਲ ਮੀਟਿੰਗ। ਅੰਮ੍ਰਿਤਸਰ ਦੇ ਵਿੱਚ ਬੀਜੇਪੀ ਸਮਰਥਕਾਂ ਵੱਲੋਂ ਕਿਸਾਨਾਂ ਉੱਤੇ ਹਮਲਾ। ਸਿਸੋਦੀਆ ਦੀ ਨਿਆਂਇਕ ਹਿਰਾਸਤ 26 ਅਪ੍ਰੈਲ ਤੱਕ ਵਧਾਈ। ਲੈਂਟਰ ਉੱਚਾ ਚੁੱਕਣ ਵੇਲੇ ਮਲਬੇ ਥੱਲੇ ਦੱਬੇ 6 ਮਜ਼ਦੂਰ। 10ਵੀਂ ਦੇ ਨਤੀਜਿਆਂ ਦੇ ਵਿੱਚ ਕੁੜੀਆਂ ਨੇ ਫਿਰ ਬਾਜ਼ੀ ਮਾਰੀ। ਤੇ ਆਖਰੀ ਖਬਰ, ਲੱਤ ਦੇ ਵਿੱਚੋਂ ਰਾਡ ਕਢਵਾਉਣ ਆਇਆ ਗੈਂਗਸਟਰ ਹਸਪਤਾਲ ਦੇ ਵਿੱਚੋਂ ਹੋਇਆ ਫਰਾਰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਦਿੱਲੀ ਦੇ ਚੀਫ ਮਿਨਿਸਟਰ ਕੇਜਰੀਵਾਲ ਨੂੰ ਸ਼ੂਗਰ ਦੀ ਬਿਮਾਰੀ ਹੈ, ਸੋ ਜੇਲ੍ਹ ਦੇ ਵਿੱਚ ਉਹ ਅੰਬ ਖਾ ਰਹੇ ਆ ਤੇ ਮਠਿਆਈਆਂ ਖਾ ਰਹੇ ਆ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਕੇਜਰੀਵਾਲ ਸਾਹਿਬ ਤੰਦਰੁਸਤ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਜੇਲ੍ਹ ਦੇ ਵਿੱਚੋਂ ਬੰਦ ਆ, ਇਹਨਾਂ ਦੀ ਮੇਰਾ ਖਿਆਲ ਹੈ ਵੀ 24-25 ਤਰੀਕ ਤੱਕ ਹਿਰਾਸਤ ਦੇ ਵਿੱਚ ਵਾਧਾ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮਾਣਯੋਗ ਅਦਾਲਤ ਕੀ ਫੈਸਲਾ ਕਰਦੀ ਸਮਾਂ ਦੱਸੂਗਾ। ਤਿਹਾੜ ਜੇਲ੍ਹ ਦੇ ਵਿੱਚ ਜੇਲ੍ਹ ਨੰਬਰ 2 ਦੇ ਵਿੱਚ ਇਹ ਇਸ ਵੇਲੇ ਬੰਦ ਹੈਗੇ ਆ। ਪਰ ਜਦੋਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀਗਾ, ਉਦੋਂ ਅਦਾਲਤ ਨੂੰ ਇਹ ਗੱਲ ਦੱਸੀ ਗਈ ਸੀ ਕਿ ਸ਼ੂਗਰ ਦੇ ਮਰੀਜ਼ ਆ, ਡਾਇਬਟਿਕ ਹੈਗੇ ਆ, ਤੇ ਇਸ ਕਰਕੇ ਇਹਨਾਂ ਨੂੰ ਘਰ ਦਾ ਖਾਣਾ ਖਾਣ ਦੀ ਇਜਾਜ਼ਤ ਦਿੱਤੀ ਗਈ ਸੀ। ਹਰ ਰੋਜ਼ ਡੱਬੇ ਦੇ ਵਿੱਚ ਇਹਨਾਂ ਦੇ ਘਰੋਂ ਖਾਣਾ ਆਉਂਦਾ। ਅੱਜ ਦਿੱਲੀ ਰਾਊਜ਼ ਐਵੀਨਿਊ ਕੋਰਟ ਦੇ ਵਿੱਚ ਈਡੀ ਦੇ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਕੇਜਰੀਵਾਲ ਨੂੰ ਸ਼ੂਗਰ ਆ, ਪਰ ਉਹ ਜਾਣਬੁੱਝ ਕੇ ਹਰ ਰੋਜ਼ ਅੰਬ ਤੇ ਮਠਿਆਈਆਂ ਤੇ ਮਿੱਠੀ ਚਾਹ ਦੀ ਵਰਤੋਂ ਕਰਦੇ ਆ ਤਾਂ ਜੋ ਉਹਨਾਂ ਦੀ ਸ਼ੂਗਰ ਵੱਧ ਜਾਵੇ, ਸਿਹਤ ਹੋਰ ਖਰਾਬ ਹੋ ਜੇ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਜਾਣ ਦਾ ਮੌਕਾ ਮਿਲ ਜੇ ਤੇ ਬਿਮਾਰੀ ਦੇ ਆਧਾਰ ਦੇ ਉੱਤੇ ਜ਼ਮਾਨਤ ਮਿਲ ਜੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤੇ ਸਮਰਥਕਾਂ ਨੇ ਇਹ ਗੱਲ ਕਹੀ ਹੈ, ਉਹ ਕਹਿੰਦੇ ਵੀ ਜੇਲ੍ਹ ਦੇ ਅਧਿਕਾਰੀ ਜ਼ਬਰਦਸਤੀ ਇਹਨਾਂ ਨੂੰ ਅੰਬ ਤੇ ਹੋਰ ਚੀਜ਼ਾਂ ਖਵਾ ਰਹੇ ਤਾਂ ਜੋ ਉਹਨਾਂ ਦੀ ਸਿਹਤ ਖਰਾਬ ਹੋ ਜੇ। ਦੇਖੋ, ਮੈਨੂੰ ਇਹ ਦੋਨੋਂ ਗੱਲਾਂ ਇੱਥੇ ਸਭ ਸ਼ੱਕੀ ਜਿਹੀਆਂ ਲੱਗਦੀਆਂ। ਉਹਦਾ ਕਾਰਨ ਇਹ ਆ ਵੀ ਜੇ ਕਿਸੇ ਬੰਦੇ ਨੂੰ, ਕਿਸੇ ਨੂੰ ਵੀ ਕੋਈ ਸ਼ੂਗਰ ਦੀ ਸਮੱਸਿਆ ਜਾਂ ਕੋਈ ਹੋਰ ਸਮੱਸਿਆ, ਤਾਂ ਇੱਕ ਅੱਧੇ ਦਿਨ ਤਾਂ ਚਲੋ ਮਠਿਆਈ ਦੀ, ਬਰਫੀ ਦੀ ਇੱਕ ਟਿੱਕੀ ਡੱਬੇ ਦੇ ਵਿੱਚ ਆ ਜਾਂਦੀ। ਡੇਲੀ ਤਾਂ ਮੈਨੂੰ ਨਹੀਂ ਲੱਗਦਾ ਕੋਈ ਅੰਬ ਭੇਜਦਾ ਹੋਊਗਾ, ਨਾ ਕੋਈ ਡੇਲੀ ਚੀਕੂ ਭੇਜਦਾ ਤੇ ਨਾ ਕੋਈ ਰਸਮਲਾਈ ਭੇਜਦਾ ਤੇ ਨਾ ਹੀ ਇੱਥੇ ਫਲੂਦਾ ਕੁਲਫੀ ਭੇਜਦਾ। ਸੋ ਮੈਨੂੰ ਲੱਗਦਾ ਵੀ ਇਹ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਜਿਹੜੀ ਗੱਲ ਕਹੀ ਗਈ ਹੈ, ਜਾਂ ਤਾਂ ਉਹ ਕਹਿਣ ਵੀ ਭਾਈ ਆ ਸ਼ੁੱਕਰਵਾਰ ਨੂੰ ਫੇਰ ਆਹ ਡੱਬਾ ਦੇਖ ਲਓ ਜੀ, ਵੀਡੀਓ ਅੱਜ ਦਾ ਸਮਾਨ ਫੇਰ ਆਇਆ, ਕੱਲ ਫੇਰ ਆਇਆ, ਅੱਜ ਫੇਰ ਆਇਆ, ਸੋਮਵਾਰ ਫੇਰ ਆਇਆ, ਜਾਂ ਤਾਂ ਆਹ ਗੱਲ ਉਹਨਾਂ ਨੂੰ ਦੱਸਣੀ ਚਾਹੀਦੀ ਹੈ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਕਹਿੰਦੇ ਵੀ ਭਾਈ ਉਹ ਢਾਹ ਕੇ ਹੀ ਖਵਾਈ ਜਾਂਦੇ, ਜ਼ਬਰਦਸਤੀ ਕਰਦੇ ਉਹਨਾਂ ਦੇ ਨਾਲ। ਤੇ ਜਦੋਂ ਕੇਜਰੀਵਾਲ ਸਾਹਿਬ ਨੂੰ ਹੁਣ ਅਦਾਲਤ ਦੇ ਵਿੱਚ ਲੈ ਕੇ ਗਏ ਤੇ ਪੱਤਰਕਾਰਾਂ ਦੇ ਨਾਲ ਤੁਰੇ ਜਾਂਦੇ ਤਾਂ ਗੱਲ ਕਰ ਹੀ ਲੈਂਦੇ ਹੁੰਦੇ ਆ। ਉਹ ਦੱਸ ਦੇਣ ਵੀ ਭਾਈ ਮੈਨੂੰ ਸ਼ੁੱਕਰਵਾਰ ਨੂੰ ਇਹਨਾਂ ਨੇ ਫੇਰ ਬਾਲੂਸ਼ਾਹੀ ਖਵਾਤੀ ਆ, ਇਹਨਾਂ ਨੇ ਜੀ ਮੈਨੂੰ ਇਸ ਦਿਨ ਫੇਰ ਕੇਲੇ ਖਵਾਤੇ ਆ, ਇਸ ਦਿਨ ਮੈਨੂੰ ਫੇਰ ਚੀਕੂ ਖਵਾਤਾ ਇਹਨਾਂ ਨੇ। ਉਹਨਾਂ ਨੂੰ ਜਾਣਕਾਰੀ ਦੇ ਦੇਣੀ ਚਾਹੀਦੀ ਹੈ। ਪਰ ਅੱਜ ਕੇਜਰੀਵਾਲ ਦੀ ਮਠਿਆਈ ਦੇ ਉੱਤੇ, ਕੇਜਰੀਵਾਲ ਦੇ ਅੰਬਾਂ ਦੇ ਉੱਤੇ, ਕੇਜਰੀਵਾਲ ਦੀ ਮਿੱਠੀ ਚਾਹ ਦੇ ਉੱਤੇ ਰਾਜਨੀਤੀ ਹੋਈ ਗਈ ਹੈ ਜੀ।
ਅੱਛਾ, ਬੱਚੀ ਨੂੰ ਜ਼ਿੰਦਾ ਦਫਨਾਉਣ ਵਾਲੀ ਔਰਤ ਦੇ ਸੰਬੰਧ ਦੇ ਵਿੱਚ ਜਿਹੜੀ ਖਬਰ ਹੈ, ਉਹ ਦੱਸੋ ਸਾਨੂੰ।
ਦੇਖੋ ਜੀ, ਨਵੰਬਰ 2021 ਦੀ ਗੱਲ ਆ, ਜਦੋਂ ਲੁਧਿਆਣਾ ਦੇ ਸਲੇਮ ਟਾਬਰੀ ਦੇ ਵਿੱਚੋਂ ਇੱਕ ਬੱਚੀ ਚੱਕੀ ਗਈ ਜਿਹਦਾ ਨਾਂ ਸੀਗਾ ਦਿਲਰੋਜ਼।
ਹੂੰ ਹੂੰ
ਉਹ ਨੰਨੀ ਮੁੰਨੀ ਬੱਚੀ ਆ, ਉਹਨੂੰ ਘਰ ਦੇ ਵਿੱਚੋਂ ਚੱਕਿਆ ਜਾਂ ਉਹਨੂੰ ਗਲੀ ਦੇ ਵਿੱਚੋਂ ਚੱਕਿਆ ਤੇ ਇਸ ਬੱਚੀ ਨੂੰ ਨੀਲਮ ਨਾਂ ਦੀ ਇੱਕ ਔਰਤ ਦੇ ਵੱਲੋਂ ਚੱਕਿਆ ਗਿਆ ਸੀਗਾ। ਇਹ ਬੱਚੀ ਨੂੰ ਅਗਵਾ ਕਰਕੇ ਲੈ ਗਈ, ਚੱਕ ਕੇ ਲੈ ਗਈ, ਸਕੂਟਰੀ ਦੇ ਉੱਤੇ ਬਿਠਾ ਕੇ ਲੈ ਗਈ ਤੇ ਬਾਅਦ ਦੇ ਵਿੱਚ ਇਸ ਬੱਚੀ ਨੂੰ ਉਹਨੇ ਜਿਉਂਦੀ ਨੂੰ ਦੱਬਤਾ। ਇਸ ਬੱਚੀ ਦੀ ਮੌਤ ਹੋ ਗਈ। ਪਤਾ ਲੱਗਾ ਵੀ ਕੋਈ ਜੈਲਸੀ ਫੈਕਟਰ ਸੀਗਾ, ਇਹ ਬਹੁਤ ਸਾੜਾ ਕਰਦੀ ਸੀ, ਇਸ ਔਰਤ ਦਾ ਤਲਾਕ ਹੋਇਆ, ਇਹ ਦੂਜੇ ਦੀਆਂ ਖੁਸ਼ੀਆਂ ਬਰਦਾਸ਼ਤ ਨਹੀਂ ਸੀ ਕਰਦੀ, ਕੁਝ ਗੱਲਾਂ ਸੀਗੀਆਂ। ਹੁਣ ਇਹ ਮਾਮਲੇ ਦੇ ਵਿੱਚ ਪੁਲਿਸ ਨੇ ਇਸ ਔਰਤ ਦੀ ਗ੍ਰਿਫਤਾਰੀ ਕੀਤੀ ਸੀ। ਇਸ ਔਰਤ ਨੇ ਸਾਰੀ ਗੱਲ ਮੰਨ ਲਈ ਸੀ ਵੀ ਮੈਂ ਕਿਉਂ ਆਹ ਕੁਝ ਕੀਤਾ ਹੈਗਾ, ਮੈਂ ਹੀ ਇਹ ਸਾਰਾ ਕੁਝ ਕੀਤਾ ਹੈਗਾ। ਤੇ ਅੱਜ ਲੁਧਿਆਣੇ ਦੀ ਮਾਣਯੋਗ ਅਦਾਲਤ ਦੇ ਵੱਲੋਂ ਇਸ ਔਰਤ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਹੈ ਤਾਂ ਇਹ ਇਹੋ ਜਿਹੀ ਕਰਤੂਤ ਕੀਤੀ ਜਦੋਂ ਇਹਨੇ, ਤੇ ਇਹ ਇਸੇ ਗੱਲ ਦੀ ਹੱਕਦਾਰ ਆ। ਪਰ ਇਸ ਔਰਤ ਨੇ ਅੱਜ ਪਿੱਟ ਪਿੱਟ ਕੇ ਗੱਲ ਕਹੀ ਆ, ਰੋ ਰੋ ਕੇ ਗੱਲ ਕਹੀ ਆ, ਕਹਿੰਦੀ ਜੱਜ ਸਾਹਿਬ ਮੇਰੇ ਉੱਤੇ ਰਹਿਮ ਕਰੋ ਕਿਉਂਕਿ ਮੇਰੇ ਦੋ ਬੱਚੇ ਰੁਲ ਜਾਣਗੇ। ਤੇ ਜੱਜ ਸਾਹਿਬ ਨੇ ਗੱਲ ਕਹੀ ਆ ਵੀ ਉਹ ਵੀ ਬੱਚਾ ਹੀ ਸੀ ਜਿਹਦੇ ਉੱਤੇ ਤੂੰ ਰਹਿਮ ਨਹੀਂ ਕੀਤਾ। ਅਗਲੀ ਗੱਲ ਇਹ ਵੀ ਜੇਕਰ ਇਹੋ ਜਿਹੀ ਮਿਸਾਲੀ ਸਜ਼ਾ ਮਿਲੂਗੀ, ਭਵਿੱਖ ਦੇ ਵਿੱਚ ਕਿਸੇ ਦੇ ਬੱਚੇ ਨਾਲ, ਕਿਸੇ ਹੋਰ ਦੇ ਨਾਲ, ਜਿਉਂਦੀ ਜਾਨ ਦੇ ਨਾਲ ਕੋਈ ਇਦਾਂ ਦਾ ਖਿਲਵਾੜ ਨਹੀਂ ਕਰੂਗਾ, ਇਸ ਕਰਕੇ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਜਿਹੜਾ ਸੈਲਫੀ ਲੈਂਦਾ ਨੌਜਵਾਨ ਸੀ, ਇਹਦੀ ਕੀ ਕਹਾਣੀ ਹੈ?
ਇਹ ਜੀ ਅਬੋਹਰ ਦੇ ਵਿੱਚ ਇੱਕ ਪਿੰਡ ਆ ਥਿੰਦ ਸਾਹਿਬ, ਉੱਥੋਂ ਦੀ ਦਰਦਨਾਕ ਕਹਾਣੀ ਆਈ ਸਾਹਮਣੇ। ਦੇਖੋ, ਜਦੋਂ ਬੰਦਾ ਕੋਈ ਜਹਾਨੋਂ ਤੁਰ ਗਿਆ, ਸਾਨੂੰ ਦੁੱਖ ਆ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਆ, ਦੁੱਖ ਵਾਲੀ ਖਬਰ ਆ ਇਹ। ਪਰ ਅੱਗੇ ਵੀ ਥਿੰਦ ਸਾਹਿਬ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਆਉਂਦੀਆਂ, ਅਸੀਂ red FM ਦੇ ਉੱਤੇ ਸਾਂਝੀਆਂ ਬੜੀ ਵਾਰ ਕੀਤੀਆਂ ਇਸ ਕਰਕੇ ਕਿ ਫਲਾਣੀ ਥਾਂ ਦੇ ਉੱਤੇ ਨਹਿਰ ਦੀ ਪਟੜੀ ਦੇ ਉੱਤੇ, ਨਹਿਰ ਦੇ ਪੁਲ ਦੇ ਉੱਤੇ ਵੀ ਭਾਈ ਉੱਥੇ ਸੈਲਫੀ ਲੈਂਦੇ ਸੀਗੇ, ਵੀਡੀਓ ਬਣਾਉਂਦੇ ਸੀਗੇ, ਰੀਲਾਂ ਬਣਾਉਂਦੇ ਸੀਗੇ, ਵਿੱਚ ਡੁੱਬ ਗਏ। ਕਦੇ ਖਬਰ ਆਉਂਦੀ ਜੀ ਰੇਲ ਗੱਡੀ ਦੇ ਉੱਤੇ ਚੜ੍ਹ ਕੇ ਚੱਲਦੀ ਰੇਲ ਗੱਡੀ ਦੇ ਉੱਤੇ ਸੈਲਫੀ ਖਿੱਚੀ ਜਾ ਰਹੀ ਹੈ ਤੇ ਕੋਈ ਰੀਲਾਂ ਬਣਾ ਰਿਹਾ। ਕਦੇ ਖਬਰ ਆਉਂਦੀ ਰੇਲਵੇ ਟਰੈਕ ਦੇ ਉੱਤੇ ਤੇ ਕਦੇ ਹਾਈਵੇ ਦੇ ਵਿਚਾਲੇ ਖੜ ਕੇ ਕੁਛ ਇਦਾਂ ਦਾ ਹੁੰਦਾ। ਮਾੜੀਆਂ ਗੱਲਾਂ, ਇਦਾਂ ਦਾ ਜਨੂਨ ਨਹੀਂ ਹੋਣਾ ਚਾਹੀਦਾ ਜਿਹੜਾ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਦੇਵੇ। ਇਹ ਅਬੋਹਰ ਦੇ ਜਿਹੜੇ ਪਿੰਡ ਤੋਂ ਖਬਰ ਆਈ ਹੈ, ਮਾਪਿਆਂ ਦਾ ਇਕਲੌਤਾ ਪੁੱਤ ਆ। ਪਿੰਡ ਦੇ ਵਿੱਚ ਇੱਕ ਪਾਣੀ ਵਾਲੀ ਟੈਂਕੀ ਜਿਹੜੀ 100 ਫੁੱਟ ਉੱਚੀ ਆ ਤੇ ਇਸ ਟੈਂਕੀ ਦਾ ਖੰਡਰ ਵਾਲਾ ਰੂਪ ਆ। ਇਸ ਟੈਂਕੀ ਦੇ ਵਿੱਚ ਕੋਈ ਪਾਣੀ ਨਹੀਂਗਾ, ਕੋਈ ਇਧਰਲੇ ਪਾਸੇ ਜਾਂਦਾ ਨਹੀਂ, ਡਰ ਇਸ ਗੱਲ ਦਾ ਕਿਸੇ ਵੀ ਵੇਲੇ ਡਿੱਗ ਨਾ ਪਵੇ। ਇਹ ਮੁੰਡਾ ਸੈਲਫੀ ਲੈਣ ਦੇ ਚੱਕਰ ਦੇ ਵਿੱਚ ਇਸ ਟੈਂਕੀ ਦੀ ਛੱਤ ਦੇ ਉੱਤੇ ਚੜ੍ਹ ਗਿਆ ਤੇ ਉਸ ਵੇਲੇ ਟੈਂਕੀ ਡਿੱਗ ਪਈ, ਇਸ ਮੁੰਡੇ ਦੀ ਮੌਤ ਹੋ ਗਈ ਆ। ਪੂਰੇ ਇਲਾਕੇ ਦੇ ਵਿੱਚ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਮਾਪਿਆਂ ਦਾ ਇਕੱਲਾ ਇਕੱਲਾ ਮੁੰਡਾ ਸੀਗਾ ਜੀ।
ਹੂੰ ਹੂੰ ਅੱਛਾ, ਪੰਜਾਬ ਨੂੰ ਰੇਲ ਗੱਡੀ ਬੰਦ ਆ ਹੁਣ? ਦਿੱਲੀ ਤੇ ਪੰਜਾਬ ਦਾ ਰੇਲ ਦਾ ਕਨੈਕਸ਼ਨ ਟੁੱਟ ਚੁੱਕਾ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਜਿਹੜੀਆਂ ਰੇਲਾਂ ਨੇ ਉਹਨਾਂ ਦੇ ਰੂਟ ਡਾਇਵਰਟ ਕੀਤੇ ਗਏ ਆ, ਕਈਆਂ ਦੇ ਰੂਟ ਡਾਇਵਰਟ ਕੀਤੇ ਗਏ ਆ, ਕਈ ਰੱਦ ਕੀਤੀਆਂ ਗਈਆਂ। ਕਿਸਾਨ ਕੱਲ੍ਹ ਦੇ ਬੈਠੇ ਆ ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਅਣਮਿੱਥੇ ਸਮੇਂ ਤੱਕ ਰੇਲਵੇ ਟਰੈਕ ਦੇ ਉੱਤੇ ਬੈਠੇ ਰਹਿਣਾ, ਸ਼ੰਭੂ ਟਰੈਕ ਦੇ ਉੱਤੇ, ਖਨੌਰੀ ਵਾਲੇ ਪਾਸੇ, ਕਿਉਂਕਿ ਤਿੰਨ ਕਿਸਾਨ ਆ, ਤਿੰਨ ਜਾਂ ਚਾਰ ਕਿਸਾਨ ਜਿਨ੍ਹਾਂ ਨੂੰ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਕਿਸਾਨਾਂ ਨੇ ਕਿਹਾ ਸੀਗਾ ਵੀ ਜੇਕਰ 16 ਅਪ੍ਰੈਲ ਤੱਕ ਇਹ ਛੱਡ ਤੇ ਕਿਸਾਨ ਤਾਂ ਠੀਕ ਹੈ, ਜੇਕਰ ਨਾ ਛੱਡੇ ਫਿਰ ਅਸੀਂ ਤਿੱਖਾ ਸੰਘਰਸ਼ ਕਰਨਾ। ਸੋ ਅੱਜ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਿਹਾ ਵੀ ਸਾਡਾ ਚਿੱਤ ਨਹੀਂ ਕਰਦਾ ਕਿ ਸਵਾਰੀਆਂ ਸਾਡੇ ਕਰਕੇ ਖੱਜਲ ਹੋਣ। ਅਸੀਂ ਸਰਕਾਰ ਨੂੰ ਬੇਨਤੀ ਕੀਤੀ, ਪੁਲਿਸ ਨੂੰ ਬੇਨਤੀ ਕੀਤੀ, ਉਹ ਸਾਡੀਆਂ ਸਾਰੀਆਂ ਗੱਲਾਂ ਨੂੰ ਟਿੱਚ ਜਾਣਦੀ ਹੈ, ਇਸ ਕਰਕੇ ਅਸੀਂ ਰੇਲਵੇ ਟਰੈਕ ਦੇ ਉੱਤੇ ਬੈਠੇ ਹਾਂ।
ਨਵਜੋਤ ਸਿੰਘ ਸਿੱਧੂ ਪਟਿਆਲੇ ਆਏ ਸੀ?
ਹਾਂ ਬਿਲਕੁਲ ਜੀ, ਨਵਜੋਤ ਸਿੰਘ ਸਿੱਧੂ ਪਟਿਆਲੇ ਆਏ ਸੀ ਤੇ ਆਪਣੇ ਪੁਰਾਣੇ ਆੜੀਆਂ ਦੇ ਨਾਲ ਕਹਿ ਲਈਏ ਜਾਂ ਕਹਿ ਲਈਏ ਕੋਈ ਰਾਜਨੀਤਿਕ ਗੱਲ ਕਰਨੀ ਹੋਣੀ ਹੈ ਜਿਹਦੇ ਬਾਰੇ ਸਾਨੂੰ ਹਾਲੇ ਤੱਕ ਇਲਮ ਨਹੀਂ ਆ, ਤੇ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਆਪਣੇ ਪਟਿਆਲੇ ਵਾਲੇ ਘਰ ਦੇ ਵਿੱਚ। ਸ਼ਮਸ਼ੇਰ ਸਿੰਘ ਦੂਲੋਂ ਦੇ ਨਾਲ ਨਾਜਰ ਸਿੰਘ ਮਾਨਸ਼ਾਹੀਆ, ਜਗਦੇਵ ਸਿੰਘ ਕਮਾਲੂ, ਸੁਰਜੀਤ ਧੀਮਾਨ ਤੇ ਕੁਝ ਕੁ ਹੋਰ ਕਾਂਗਰਸੀ ਆਗੂ ਆ ਜਿਹੜੇ ਕਿ ਇਹਨਾਂ ਦੇ ਨੇੜਲੇ ਆ, ਇਹਨਾਂ ਦੇ ਨਾਲ ਇਹਨਾਂ ਨੇ ਮੀਟਿੰਗ ਕੀਤੀ ਹੈ। ਹੁਣ ਇਸ ਮੀਟਿੰਗ ਦੇ ਕੀ ਅਰਥ ਕੱਢੇ ਜਾਣੇ ਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ। ਸਿੱਧੂ ਸਾਹਿਬ ਨਾ ਤਾਂ ਐਤਕੀ ਚੋਣ ਲੜ ਰਹੇ ਤੇ ਨਾ ਉਹਨਾਂ ਨੇ ਪ੍ਰਚਾਰ ਕਰਨਾ, IPL ਦੇ ਵਿੱਚ ਬਿਜ਼ੀ ਆ, ਪਰ ਵਿੱਚ ਵਿਚਾਲੇ ਛੁੱਟੀ ਲੈ ਕੇ ਉਹ ਮੀਟਿੰਗ ਕਰਕੇ ਗਏ ਆ ਜੀ।
ਤੇ ਬਾਕੀ ਬੀਜੇਪੀ ਤੇ ਕਿਸਾਨਾਂ ਦੇ ਦਰਮਿਆਨ ਝੜਪ ਹੋਈ ਹੈ ਕੋਈ ਅੰਮ੍ਰਿਤਸਰ ਸਾਹਿਬ?
ਹਾਂ ਬਿਲਕੁਲ ਜੀ, ਤੇ ਇਹਨਾਂ ਨੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ, ਵਧੀਕੀ ਕੀਤੀ ਹੈ, ਕੁੱਟਮਾਰ ਕੀਤੀ ਹੈ, ਜ਼ਖਮੀ ਕੀਤੇ ਕਿਸਾਨ ਬੀਜੇਪੀ ਦੇ ਸਮਰਥਕਾਂ ਨੇ, ਮਾੜੀ ਗੱਲ ਆ। ਪੰਜਾਬ ਦੇ ਵਿੱਚ ਪੂਰੇ ਦੇ ਵਿੱਚ ਥਿੰਦ ਸਾਹਿਬ ਇਸ ਵੇਲੇ ਬੀਜੇਪੀ ਦੇ ਵੱਖ-ਵੱਖ ਹਲਕਿਆਂ ਦੇ ਉਮੀਦਵਾਰਾਂ ਦਾ ਵਿਰੋਧ ਬੜਾ ਹੋ ਰਿਹਾ, ਕਿਉਂਕਿ ਇਹ ਜਿੱਥੇ ਵੀ ਜਾਂਦੇ ਪਿੰਡਾਂ ਦੇ ਵਿੱਚ ਤਾਂ ਲਿਖ ਕੇ ਲਾ ਦਿੱਤਾ ਗਿਆ ਵੀ ਭਾਈ ਸਾਡੇ ਪਿੰਡ ਦੇ ਵਿੱਚ ਬੀਜੇਪੀ ਦਾ ਕੋਈ ਵੀ ਉਮੀਦਵਾਰ ਜਾਂ ਉਹਨਾਂ ਦਾ ਕੋਈ ਵੀ ਸਮਰਥਕ ਵੋਟਾਂ ਮੰਗਣ ਵਾਸਤੇ ਭੁੱਲ ਕੇ ਵੀ ਨਾ ਆਵੇ। ਕਈ ਪਿੰਡਾਂ ਦੇ ਵਿੱਚ ਥਿੰਦ ਸਾਹਿਬ ਬੋਰਡ ਇਹ ਲਿਖ ਕੇ ਲਾਏ ਗਏ, ਤੁਸੀਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ, ਹੁਣ ਤੁਸੀਂ ਸਾਡੇ ਪਿੰਡ 'ਚ ਵੜ ਕੇ ਦਿਖਾਓ। ਆ ਮੈਂ ਕੱਲ ਇੱਕ ਖਬਰ ਪੜ੍ਹੀ ਜੀ, ਸੰਗਰੂਰ ਦੇ ਵੱਲ ਇੱਕ ਪਿੰਡ ਆ, ਉਸ ਪਿੰਡ ਵਾਲਿਆਂ ਨੇ 6 ਸਵਾਲ ਲਿਖੇ ਇੱਕ ਬੋਰਡ ਦੇ ਉੱਤੇ। ਬੋਰਡ ਦੇ ਉੱਤੇ 6 ਸਵਾਲ ਲਿਖ ਕੇ ਤੇ ਜੂਹ ਦੇ ਉੱਤੇ ਲਾ ਦਿੱਤੇ ਗਏ ਆ, ਐਂਟਰੀ ਗੇਟ ਤੇ ਲਾਏ ਗਏ, ਨਾਲੇ ਉਹਦੇ ਤੇ ਲਿਖਿਆ ਹੋਇਆ ਵੀ ਮਨਰੇਗਾ ਬਾਰੇ ਉੱਤਰ ਦਿਓ, ਬੇਰੁਜ਼ਗਾਰੀ ਬਾਰੇ, ਪਿੰਡ ਦੇ ਨਸ਼ੇ ਦੇ ਬਾਰੇ, ਅਸਲ ਵਿਕਾਸ ਦੇ ਬਾਰੇ ਤੇ ਕੁਝ ਹੋਰ ਸਵਾਲ ਲਿਖੇ ਗਏ ਆ ਵੀ ਜਿਹੜੀ ਵੀ ਪਾਰਟੀ ਦਾ ਉਮੀਦਵਾਰ ਸਾਡੇ ਪਿੰਡ 'ਚ ਵੜਨਾ ਚਾਹੁੰਦਾ ਪਹਿਲਾਂ ਇਹਨਾਂ 6 ਸਵਾਲਾਂ ਦੇ ਉੱਤਰ ਦਿਓ। ਇਹ ਇੱਕ ਬਹੁਤ ਚੰਗੀ ਗੱਲ ਆ, ਸਾਰੇ ਪਿੰਡਾਂ ਦੇ ਵਿੱਚ ਇਦਾਂ ਹੋਣਾ ਚਾਹੀਦਾ, ਨਿਮਰਤਾ ਦੇ ਨਾਲ ਸਵਾਲ ਹੋਣੇ ਚਾਹੀਦੇ ਆ, ਪਰ ਨਿਮਰਤਾ ਤੋਂ ਸੱਖਣੀ ਨਹੀਂ ਗੱਲ ਕਰਨੀ ਚਾਹੀਦੀ ਵੀ ਆਪਾਂ ਹਰਲ ਹਰਲ ਕਰਕੇ ਮਗਰ ਪੈ ਜਾਈਏ, ਉਹ ਭੱਜ ਗਿਆ, ਉਹ ਭੱਜ ਗਿਆ, ਉਹ ਆ ਵੀ ਨਹੀਂ ਚਾਹੀਦਾ। ਪਰ ਗੱਲ ਇਹ ਵੀ ਤਰਕ ਦੇ ਨਾਲ ਤੇ ਤਰੀਕੇ ਦੇ ਨਾਲ ਸਵਾਲ ਜ਼ਰੂਰ ਹੋਣੇ ਚਾਹੀਦੇ, ਤਿੱਖੇ ਸਵਾਲ ਹੋਣੇ ਚਾਹੀਦੇ ਹਰ ਉਮੀਦਵਾਰ ਨੂੰ। ਪਰ ਜਿਹੜੀ ਤੁਸੀਂ ਗੱਲ ਪੁੱਛੀ ਆ ਅੰਮ੍ਰਿਤਸਰ ਦੇ ਵਿੱਚ, ਇੱਥੇ ਪਤਾ ਲੱਗਾ ਜੀ ਕਿ ਬੀਜੇਪੀ ਦੇ ਕੁਝ ਆਗੂਆਂ ਨੇ ਇੱਕ ਪ੍ਰੋਗਰਾਮ ਰੱਖਿਆ ਸੀਗਾ ਤੇ ਕਿਸਾਨ ਇੱਥੇ ਗਏ ਸੀਗੇ ਵਿਰੋਧ ਕਰਨ ਦੇ ਲਈ ਤੇ ਬੀਜੇਪੀ ਦੇ ਆਗੂ ਉਹਨਾਂ ਨੂੰ ਅੱਗੋਂ ਪੈ ਗਏ, ਸਮਰਥਕ ਅੱਗੋਂ ਪੈ ਗਏ ਆ, ਉਹਨਾਂ ਨੇ ਇੱਟਾਂ ਵੱਟੇ ਡਲੇ ਮਾਰੇ ਆ, ਕਈ ਕਿਸਾਨ ਜ਼ਖਮੀ ਹੋ ਗਏ ਤੇ ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਪੁਲਿਸ ਹੁਣ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਕਰ ਰਹੀ ਜਾਣਬੁੱਝ ਕੇ।
ਤੇ ਟਹਿਣਾ ਜੀ, ਦਿੱਲੀ ਦੀ ਸਰਕਾਰ ਕਿਵੇਂ ਚੱਲ ਰਹੀ ਹੈ? ਜਿਹੜੇ ਇਹ ਕੇਜਰੀਵਾਲ ਨੇ ਉਹ ਜੇਲ੍ਹ ਦੇ ਵਿੱਚ ਨੇ ਤੇ ਚੱਢਾ ਕਹਿੰਦੇ ਗਾਇਬ ਹੋ ਗਿਆ, ਇੰਗਲੈਂਡ ਚਲਿਆ ਗਿਆ, ਮੁੜ ਕੇ ਨਹੀਂ ਆਇਆ, ਸਿਸੋਦੀਏ ਦਾ ਰਿਮਾਂਡ ਵੱਧ ਗਿਆ, ਬਾਕੀ ਵੀ ਇਹ ਖਿਲਰਿਆ ਫਿਰਦਾ ਕੰਮ, ਹੁਣ ਸਰਕਾਰ ਕੌਣ ਚਲਾ ਰਿਹਾ?
ਥਿੰਦ ਸਾਹਿਬ, ਪਹਿਲੀ ਗੱਲ ਤਾਂ ਇਹ ਜੀ ਕਿ ਜਿਹੜੇ ਮਨੀਸ਼ ਸਿਸੋਦੀਆ 25 ਅਪ੍ਰੈਲ ਤੱਕ ਇਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਅੱਜ ਮਾਣਯੋਗ ਅਦਾਲਤ ਦੇ ਵੱਲੋਂ ਵਾਧਾ ਕੀਤਾ ਗਿਆ। ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਜਿਵੇਂ ਪ੍ਰਕਿਰਿਆ ਦੇ ਵਿੱਚੋਂ ਮਨੀਸ਼ ਸਿਸੋਦੀਆ ਨੂੰ ਲੰਘਣਾ ਪੈ ਰਿਹਾ। ਤੇ ਦੂਜੀ ਗੱਲ ਇਹ ਆ ਵੀ ਇਹ ਸਰਕਾਰ ਚੱਲੀ ਕਿਵੇਂ ਜਾਂਦੀ ਹੈ, ਕਿਉਂਕਿ ਜਦੋਂ ਚੋਣ ਜ਼ਾਬਤਾ ਲੱਗ ਜਾਂਦਾ ਉਦੋਂ ਸਰਕਾਰ ਦੇ ਕੋਲੇ ਤਾਕਤਾਂ ਹੀ ਬਹੁਤ ਥੋੜੀਆਂ ਰਹਿ ਜਾਂਦੀਆਂ। ਉਦੋਂ ਨਾ ਤਾਂ ਕੋਈ ਉਦਘਾਟਨ ਕਰ ਸਕਦੇ, ਨਾ ਨਵਾਂ ਐਲਾਨ ਕਰ ਸਕਦੇ, ਨਾ ਨਵਾਂ ਬਜਟ ਜਾਰੀ ਕਰ ਸਕਦੇ, ਉਦੋਂ ਸਾਰੀਆਂ ਤਾਕਤਾਂ ਸੀਮਤ ਹੋ ਕੇ ਰਹਿ ਜਾਂਦੀਆਂ। ਸੋ ਹਾਲੇ ਤੱਕ ਤਾਂ ਮੇਰਾ ਖਿਆਲ ਹੈ ਵੀ ਇੱਕੋ ਹੀ ਗੱਲ ਚੱਲੂਗੀ ਵੀ ਭਾਈ ਹਾਲੇ ਕੁਝ ਕਰ ਨਹੀਂ ਸਕਦੇਗੇ, ਕੇਜਰੀਵਾਲ ਸਾਹਿਬ ਅੰਦਰ ਆ ਤੇ ਜ਼ਾਬਤਾ ਲੱਗਾ ਹੋਇਆ ਤੇ ਕੋਈ ਵੀ ਨਵਾਂ ਫੈਸਲਾ ਨਹੀਂ ਲੈ ਸਕਦੇ। ਜ਼ਾਬਤੇ ਤੋਂ ਬਾਅਦ ਪਤਾ ਲੱਗਣਾ ਵੀ ਭਾਈ ਇੱਥੋਂ ਦੀ ਸਰਕਾਰ ਚੱਲਦੀ ਕਿਵੇਂ ਹੈ।
ਪਰ ਇਨ ਦਾ ਮੀਨ ਟਾਈਮ ਸੁਨੀਤਾ ਜੀ ਚਲਾ ਰਹੇ ਨੇ।
ਹਾਂ ਬਿਲਕੁਲ ਜੀ, ਦੇਖੋ ਉਹ ਜਿਹੜੇ ਕੇਜਰੀਵਾਲ ਦੇ ਕੋਲੋਂ ਸੁਨੇਹਾ ਲੈ ਕੇ ਆਉਂਦੇ ਆ, ਸੁਨੇਹਾ ਜਾਰੀ ਕਰ ਦਿੰਦੇ ਆ, ਵਿਧਾਇਕਾਂ ਦੀ ਮੀਟਿੰਗ ਉਹ ਕਰਦੇ ਆ ਜਾਂ ਦਿੱਲੀ ਦੇ ਵਿੱਚ ਸੰਜੇ ਸਿੰਘ ਕਰਦੇ ਆ, ਇਦਾਂ ਟਾਈਮ ਪਾਸ ਕੀਤਾ ਜਾ ਰਿਹਾ ਜੀ।
ਤੇ ਲੈਂਟਰ ਉੱਚਾ ਚੱਕਣ ਵਾਲੇ ਮਜ਼ਦੂਰਾਂ ਦੀ ਕੀ ਕਹਾਣੀ ਹੈ ਸਾਰੀ?
ਇਹ ਜੀ ਰੋਪੜ ਦੇ ਵਿੱਚੋਂ ਖਬਰ ਆਈ ਹੈ। ਇੱਥੋਂ ਦੀ ਇੱਕ ਕਲੋਨੀ ਦੇ ਵਿੱਚ ਜਿਹੜੀ ਘਰ ਦਾ ਲੈਂਟਰ ਚੁੱਕਿਆ ਜਾ ਰਿਹਾ ਸੀਗਾ, ਕਿਉਂਕਿ ਜਦੋਂ ਘਰ ਨੀਵੇਂ ਹੋ ਜਾਂਦੇ ਆ ਪਹਿਲਾਂ ਤਾਂ ਢਾਹ ਕੇ ਪਾਉਂਦੇ ਹੁੰਦੇ ਸੀਗੇ ਵੀ ਉੱਚਾ ਭਰਤ ਪਾ ਕੇ ਉੱਚਾ ਘਰ ਪਾ ਲੈਂਦੇ ਆ, ਪਰ ਹੁਣ ਨਵੀਆਂ ਤਕਨੀਕਾਂ ਆਈਆਂ, ਜੈਕ ਲਾ ਲਾ ਕੇ ਤੇ ਲੈਂਟਰ ਤਾਂਹ ਨੂੰ ਚੱਕੇ ਜਾਂਦੇ ਆ। ਕਈ ਥਾਵਾਂ ਤੇ ਸਫਲ ਆ, ਕਈ ਥਾਵਾਂ ਤੇ ਅਸਫਲ ਵੀ ਆ, ਪਰ ਇੱਥੇ ਅਸਫਲ ਸਾਬਤ ਹੋ ਗਈ ਗੱਲ। ਜਦੋਂ ਬਿਲਕੁਲ ਆਖਰੀ ਮੂਮੈਂਟ ਦੇ ਉੱਤੇ ਕੰਮ ਸੀਗਾ ਤੇ ਉਦੋਂ ਛੱਤ ਡਿੱਗ ਪਈ ਆ, ਮਲਬੇ ਦੇ ਥੱਲੇ 6 ਮਜ਼ਦੂਰ ਆ ਗਏ ਆ। ਰਾਹਤ ਦੇ ਕੰਮ ਇਸ ਵੇਲੇ ਵੀ ਜਾਰੀ ਹੈ ਜੀ।
ਤੇ 10ਵੀਂ ਦੇ ਨਤੀਜਿਆਂ 'ਚ ਫਿਰ ਲੜਕੀਆਂ ਅੱਗੇ ਨੇ ਜੀ।
ਹਾਂ ਬਿਲਕੁਲ ਜੀ, ਸਾਡੀਆਂ ਪੰਜਾਬ ਦੀਆਂ ਬੜੀਆਂ ਪੜ੍ਹਾਈ ਵਾਲੀਆਂ ਬੜੀਆਂ ਹੁਸ਼ਿਆਰ ਬੱਚੀਆਂ ਜਿਹੜੀਆਂ ਤੇ ਉਹਨਾਂ ਨੇ ਫਿਰ ਬਾਜ਼ੀ ਮਾਰੀ ਹੈ। ਲਗਭਗ ਹਰ 12ਵੀਂ ਕਲਾਸ ਦੇ ਨਤੀਜੇ ਦੇ ਵਿੱਚ ਜਾਂ ਕਹਿ ਦਈਏ 8ਵੀਂ ਦੇ ਜਾਂ 10ਵੀਂ ਦੇ ਨਤੀਜੇ ਦੇ ਵਿੱਚ ਤੇ ਕੁੜੀਆਂ ਦੇ ਵੱਲੋਂ ਬਾਜ਼ੀ ਮਾਰੀ ਜਾਂਦੀ ਹੈ। ਤੇ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜੇ ਆਏ ਆ ਅੱਜ, ਇਹਦੇ ਵਿੱਚ ਵੀ ਕੁੜੀਆਂ ਨੇ ਬਾਜ਼ੀ ਮਾਰੀ ਹੈ। ਤੇਜਾ ਸਿੰਘ ਸੁਤੰਤਰ memorial senior secondary school Shimlapuri Ludhiana ਦੀ ਅਦਿੱਤੀ ਤੇ ਪੁੱਤਰੀ ਅਜੇ ਕੁਮਾਰ, ਇਹਨੇ 650 ਦੇ ਵਿੱਚੋਂ 650 ਨੰਬਰ ਹਾਸਲ ਕਰਕੇ ਤੇ ਪੂਰੇ ਪੰਜਾਬ ਚੋਂ ਪਹਿਲਾ ਸਥਾਨ ਹਾਸਲ ਕੀਤਾ। ਤੇ ਅਲੀਸ਼ ਸ਼ਰਮਾ ਨਾਂ ਦੀ ਇੱਕ ਬੱਚੀ ਹੈ, ਉਹਨੇ 650 ਦੇ ਵਿੱਚੋਂ 645 ਅੰਕ ਲਏ ਤੇ ਦੂਜੇ ਨੰਬਰ ਦੇ ਉੱਤੇ ਰਹੀ ਹੈ ਜੀ।
ਬਾਕੀ ਆ ਜਿਹੜਾ ਲੱਤ ਚੋਂ ਰਾਡ ਕਢਵਾਉਣ ਆਇਆ ਗੈਂਗਸਟਰ ਸੀ, ਰਾਡ ਕਢਵਾ ਗਿਆ ਤੇ ਭੱਜ ਗਿਆ।
ਹਾਂ ਬਿਲਕੁਲ ਜੀ ਬਿਲਕੁਲ, ਅਸਲ ਦੇ ਵਿੱਚ ਇਹਦਾ ਨਾਂ ਹੈਗਾ ਜੀ ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ। ਇਹ ਗੈਂਗਸਟਰ ਜਿਹੜਾ ਇਹ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚੋਂ ਭੱਜ ਗਿਆ। ਇਹਦੇ ਉੱਤੇ ਕਈ ਤਰ੍ਹਾਂ ਦੇ ਪਰਚੇ ਦਰਜ ਆ। ਪਿੱਛੇ ਜਿਹੇ ਇਹਨੂੰ ਪੁਲਿਸ ਨੇ ਫੜ ਲਿਆ ਸੀਗਾ, ਜਦੋਂ ਇਹਦੇ ਮੁਕਾਬਲੇ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ, ਇਹਦੀ ਲੱਤ ਦੇ ਵਿੱਚ ਰਾਡ ਪਾਉਣੀ ਪਈ ਸੀਗੀ, ਸਰੀਆ ਪਾਉਣਾ ਪਿਆ ਸੀ। ਤੇ ਅੱਜ ਇਹਦਾ ਸਰੀਆ ਕਢਵਾਉਣ ਦੇ ਲਈ ਗਏ ਸੀਗੇ ਪੁਲਿਸ ਕਰਮਚਾਰੀ ਜਿਹੜੇ ਨਾਲ ਲੈ ਕੇ। ਇਹਦੀ ਗਿਟਮਿਟ ਇੱਥੇ ਹੀ ਸੀਗੀ ਪਹਿਲਾਂ ਆਪਣੇ ਸਾਥੀਆਂ ਦੇ ਨਾਲ ਇਸ ਗੈਂਗਸਟਰ ਦੀ, ਤੇ ਫਿਰ ਇਹ ਹਸਪਤਾਲ ਦੇ ਵਿੱਚੋਂ ਫਰਾਰ ਹੋ ਗਿਆ ਤੇ ਹਾਲੇ ਤੱਕ ਫੜਿਆ ਨਹੀਂ ਗਿਆ ਜੀ।
ਸਰੀਆ ਹਾਲੇ ਨਿਕਲਣਾ ਸੀ ਜਾਂ ਕਢਵਾਤਾ?
ਹਾਲੇ ਇਹਦੇ ਬਾਰੇ ਜਾਣਕਾਰੀ ਨਹੀਂ, ਮੇਰਾ ਤਾਂ ਖਿਆਲ ਹੈ ਜੀ ਨਿਕਲ ਗਿਆ ਹੋਣਾ, ਜਿਹਦੇ ਕਰਕੇ ਇੰਨੀ ਤੇਜ਼ੀ ਨਾਲ ਫੁਰਰ ਹੋ ਗਿਆ, ਤੇ ਬਾਕੀ ਹੁਣ ਪੁਲਿਸ ਅਧਿਕਾਰੀ ਵੇਰਵਾ ਦੇਣਗੇ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਮੌਸਮ ਥਿੰਦ ਸਾਹਿਬ ਅੱਜ ਤਾਂ ਠੀਕ ਸੀਗਾ। ਅੱਜ ਪੰਜਾਬ ਦੇ ਵਿੱਚ 36-37 ਡਿਗਰੀ ਟੈਂਪਰੇਚਰ ਸੀ, ਪਰ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਹੁਣ ਪੰਜਾਬ ਦੇ ਵਿੱਚ ਛੇਤੀ ਹੀ 5-4 ਦਿਨਾਂ ਦੇ ਵਿੱਚ 40 ਤੋਂ ਪਾਰ ਟੈਂਪਰੇਚਰ ਹੋ ਜਾਣਾ, ਪਰ ਆਉਂਦੇ 72 ਘੰਟਿਆਂ ਦੇ ਵਿੱਚ ਪੰਜਾਬ ਦੇ ਕਈ ਥਾਵਾਂ ਦੇ ਉੱਤੇ ਮੀਂਹ ਕਣੀ ਤੇ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾ ਚੱਲ ਸਕਦੀ ਹੈ, ਇਹ ਭਵਿੱਖਬਾਣੀ ਕੀਤੀ ਗਈ ਹੈ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਧੰਨਵਾਦ ਜੀ, ਮਿਹਰਬਾਨੀ।
Red FM.